ਕਹੋ ਮਰਦਾਂ ਦੇ ਨਾਂ ਰਹਿੰਦੇ। ਗੁਰੂ ਤੇਗ ਨੇ ਜੰਗ ਵਿੱਚ ਤੇਗ ਵਾਹੀ, ਸੀਸ ਲਹੇ ਜਦੋਂ ਦਿੱਲੀ, ਉਦੋਂ ਗੁਰੂ ਸ਼ਾਂਤ ਰਹਿੰਦੇ। ਰਹਿੰਦਾ ਸਿੱਖੀ ਵਿੱਚ ਜੋਸ਼ ਨਾਲ ਹੋਸ਼ ਸੰਗ ਤੇ, ਰਹਿੰਦਾ ਸਿੱਖੀ ਵਿੱਚ ਜੋਸ਼ ਨਾਲ ਹੋਸ਼ ਸੰਗ ਤੇ, ਸਿੰਘ ਝਰ ਝਰ ਖੜੀਆਂ ਸ਼ੁਕਰਾਨੇ ਵਿੱਚ ਰਹਿੰਦੇ। ਕਿ ਸਿੰਘਾਂ ਸੂਰਿਆਂ ਨੇ ਲੜੀਆਂ ਸੀ ਰੇ ਸ਼ਾਂਤ ਜੰਗਾਂ, ਕਿ ਸਿੰਘਾਂ ਸੂਰਿਆਂ ਨੇ ਲੜੀਆਂ ਸੀ ਰੇ ਸ਼ਾਂਤ ਜੰਗਾਂ, ਕਿਸੇ ਲੜੀ ਨਾ ਲੜ ਸਕੇ ਜੰਗ ਹੋਣੀ। ਆਪ ਖੇਡਾਂ ਖੇਡਦੇ ਉਹ ਮੌਤ ਨਾਲ ਉਮਰ ਸਾਰੀ, ਕਹਿੰਦੇ ਸਿਰ ਦਿੱਤੇ ਬਿਨਾਂ ਫਤਿਹ ਨਾ ਜੰਗ ਹੋਣੀ। ਗੁੜ੍ਹਤੀ ਮਿਲੀ ਐ ਸਾਨੂੰ ਦਸ਼ਮੇਸ਼ ਜੀ ਤੋਂ, ਤੁਰਤ ਮੋਰਚੇ ਤੋਂ ਨਾ ਕੱਢ ਹੋਣੀ। ਟੁਕੜੇ ਜਿਗਰ ਦੇ ਵਾਰ ਕੇ ਦੱਸ ਗਿਆ ਏ, ਹੋ ਜਾਣ ਅਦਬੀ ਨਾ ਝੱਲ ਨੇ ਕਦੇ ਨਾ ਅੱਕਦੇ। ਬਲੀਦਾਨ ਦੇਣ ਪਿੱਛੇ ਅਰਦਾਸਾਂ ਪੋਟਾ ਪੋਟਾ ਨਿਛਾਵਰ ਕਰਨ ਲਈ ਸੋਧ ਦਿੱਤਾ। ਅਰਦਾਸਾਂ ਪੋਟਾ ਪੋਟਾ ਨਿਛਾਵਰ ਕਰਨ ਲਈ ਸੋਧ ਦਿੱਤਾ। ਕਿ ਛੱਕ ਛੱਕ ਆਉਂਦੇ ਇੰਜਣ ਤਾਈ ਤੱਕ ਕੇ, ਸਿੰਘਾਂ ਕਿਹਾ ਸੀ ਆਪਾਂ ਵਾਰ ਦਿਆਂਗੇ। ਛੱਕ ਛੱਕ ਆਉਂਦੇ ਇੰਜਣ ਤਾਈ ਤੱਕ ਕੇ, ਸਿੰਘਾਂ ਕਿਹਾ ਸੀ ਆਪਾਂ ਵਾਰ ਦਿਆਂਗੇ। ਮੋਰਚੇ ਗੁਰੂ ਕੇ ਬਾਗ ਦੀ ਖਾਤਰ, ਜ਼ਿੰਦਗੀ ਆਪਣੀ ਧਾਮ ਤੋਂ ਵਾਰ ਦਿਆਂਗੇ, ਜ਼ਿੰਦਗੀ ਆਪਣੀ ਧਾਮ ਤੋਂ ਵਾਰ ਦਿਆਂਗੇ। ਸਿੱਖੀ ਸਿਦਕ ਦਾ ਦੀਵਾ ਨਹੀਂ ਬੁਝਣ ਦੇਣਾ, ਸਿੱਖੀ ਸਿਦਕ ਦਾ ਦੀਵਾ ਨਹੀਂ ਬੁਝਣ ਦੇਣਾ। ਮਿਸਾਲੀ ਕੁਰਬਾਨੀ ਐਸੀ ਜੱਗ ਤੇ ਛਾ ਦਿਆਂਗੇ, ਮਿਸਾਲੀ ਕੁਰਬਾਨੀ ਐਸੀ ਜੱਗ ਤੇ ਛਾ ਦਿਆਂਗੇ। Waheguru ji ਕਾ Khalsa, waheguru ji ਕੀ ਫਤਿਹ।